ਸਤਿਨਾਮ ਸ਼੍ਰੀ ਵਾਹਿਗੁਰੂ। ਤੇਗ ਸਰਬ ਲੋਹ ਦਾ ਸ਼ਸਤਰ ਵੀ ਹੈ ਤੇ ਅਕਾਲੀ ਜਲਾਲ ਦਾ ਸੰਕੇਤ ਵੀ। ਇਹ ਸੱਚ ਤੇ ਅਸੱਚ, ਨੇਕੀ ਤੇ ਬਦੀ ਵਿਚਾਲੇ ਦੇ ਵਿਰੋਧ ਦਾ ਵੀ ਸੰਕੇਤ ਦਿੰਦੀ ਹੈ। ਇਹੋ ਸੱਚ ਨੂੰ ਅਸੱਚ ਨਾਲ ਜੂਝਣ ਲਈ ਆਮਾਦਾ ਕਰਦੀ ਤੇ ਰਣ ਤੱਤੇ ਵਿੱਚ ਸੱਚ ਦਾ ਪੱਖ ਪੂਰਦੀ ਹੈ। ਸਾਰੇ ਪ੍ਰਪੰਚ ਵਿੱਚ ਵਾਹਿਗੁਰੂ ਕਿਤੇ ਵੀ ਕਦੇ ਵੀ ਕਿਰਿਆ ਰਹਿਤ ਨਹੀਂ ਹੁੰਦਾ। ਹਰ ਥਾਂ ਹਰ ਸਮੇਂ ਉਹ ਸੰਤ ਉਬਾਰਨ, ਦੁਸ਼ਟ ਉਪਾਰਨ ਦੇ ਆਹਰ ਵਿੱਚ ਲੱਗਾ ਦਿਸਦਾ ਹੈ। ਉਸ ਦੀ ਤੇਗ ਹਰ ਥਾਂ ਲਿਸ਼ਕਦੀ ਪ੍ਰਤੀਤ ਹੁੰਦੀ ਹੈ। ਉਸ ਦੀ ਤੇਗ ਤੋਂ ਭਾਵ ਉਸ ਦਾ ਬਿਰਦ ਹੈ, ਜੋ ਆਪ ਅਕੱਟ ਵੀ ਹੈ ਤੇ ਤੇਗ ਵਾਂਗ ਵਰਤਦਾ ਵੀ ਹੈ। ਜੋ ਕੁਝ ਉਸ ਦੇ ਬਿਰਦ ਉਸ ਦੇ ਸੁਭਾਅ ਵਿੱਚ ਨਹੀਂ, ਉਸ ਦੀ ਤੇਗ ਵਿੱਚ ਵੀ ਨਹੀਂ। ਜੇਕਰ ਉਹ ਆਪ ਕਿਰਪਾਨ ਹੈ ਤਾਂ ਉਸ ਦੀ ਤੇਗ ਵੀ ਕਿਰਪਾਨ ਹੈ, ਜੋ ਪੂਰਨ ਧਰਮ ਨਿਆਂ ਵਾਲੀ ਸ਼ਕਤੀ ਹੈ, ਜੋ ਸੰਤਾਂ ਨੂੰ ਸਤਿਕਾਰਦੀ, ਦੁਸ਼ਟਾਂ ਨੂੰ ਸੰਘਾਰਦੀ, ਹਉਮੈ ਦਾ ਵਿਨਾਸ਼ ਕਰਦੀ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਧੁਜ ਲਹਿਰਾਉਂਦੀ ਜਾਂਦੀ ਹੈ। ਇਹ ਅਕਾਲੀ ਤੇਗ ਹੀ ਮਨੁੱਖੀ ਆਤਮਾ ਦੇ ਸਰਬ ਲੋਹ ਨੂੰ ਸ਼ਾਨ ਤੇ ਚਾੜ੍ਹ ਉਸ ਨੂੰ ਤੇਗ ਦਾ ਧਣੀ ਬਣਾਉਂਦੀ ਹੈ। ਤਿਆਗਮਲ ਨੂੰ ਤੇਗ ਬਹਾਦਰ ਵਿੱਚ ਤਹਿਵੀਲ ਕਰ ਜਾਂਦੀ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਸ਼੍ਰੀ ਤਿਆਗਮਲ ਜੀ ਸੀ, ਜੋ ਉਹਨਾਂ ਦੇ ਭਜਨੀਕ ਤੇ ਤਿਆਗੀ ਸੁਭਾਅ ਦੇ ਅਨੁਕੂਲ ਵੀ ਸੀ। ਮੁਗਲਾਂ ਨਾਲ ਯੁੱਧ ਦੇ ਦੌਰਾਨ ਆਪ ਨੇ ਤਲਵਾਰ ਦੇ ਐਸੇ ਹੈਰਾਨਕੁੰਨ ਜ਼ੋਰ ਦਿਖਾਏ ਕਿ ਆਪ ਦੇ ਪਿਤਾ ਗੁਰੂ ਹਰਗੋਬਿੰਦ ਜੀ ਨੇ ਆਪ ਨੂੰ ਤੇਗ ਬਹਾਦਰ ਦਾ ਖਿਤਾਬ ਦਿੱਤਾ। ਇਸ ਤੋਂ ਬਾਅਦ ਇਹ ਖਿਤਾਬ ਨਾਮ ਵਾਂਗ ਸਭਨਾਂ ਦੇ ਮੂੰਹ ਤੇ ਚੜ੍ਹ ਗਿਆ ਤੇ ਆਪ ਸ੍ਰੀ ਗੁਰੂ ਤੇਗ ਬਹਾਦਰ ਕਰਕੇ ਹੀ ਜਾਣੇ ਜਾਣ ਲੱਗੇ। ਭਗਤੀ ਵਿੱਚੋਂ ਸ਼ਕਤੀ ਪੈਦਾ ਕਰਦੀ ਹੈ ਤੇਗ। ਭਗਤੀ ਸ਼ਕਤੀ ਦੇ ਸੁਮੇਲ ਵਾਲੀ ਤੇਗ ਸਤਿਗੁਰਾਂ ਆਪ ਵੀ ਧਾਰਨ ਕੀਤੀ, ਆਪਣੇ ਸਿੱਖਾਂ ਨੂੰ ਵੀ ਧਾਰਨ ਕਰਵਾਈ। ਜਿਹੜੀ ਕਿਰਪਾਨ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਦਿੱਤੀ, ਉਸ ਦਾ ਫੌਲਾਦ ਗੁਰੂ ਨਾਨਕ ਦੇਵ ਜੀ ਨੇ ਹੀ ਤਿਆਰ ਕੀਤਾ ਸੀ। ਪਹਿਲਾਂ ਆਤਮਾ ਵਿੱਚ ਫੌਲਾਦ ਪੈਦਾ ਕੀਤਾ ਗਿਆ, ਪਿੱਛੋਂ ਗਾਤਰੇ ਵਿੱਚ ਤਲਵਾਰ ਪਹਿਨਾਈ ਗਈ। ਗੁਰੂ ਅਰਜਨ ਦੇਵ ਜੀ ਦੇ ਹਜ਼ੂਰ ਪਿਗਾਰੂ ਤੇ ਜੈਤਾ ਦੋ ਸਿੱਖਾਂ ਅਰਜ਼ ਗੁਜ਼ਾਰੀ, ਸੱਚੇ ਪਾਤਸ਼ਾਹ, ਕਦੇ ਨੂਰਦੀਨ, ਕਦੇ ਬੀਰਬਲ ਤੇ ਕਦੇ ਸੂਲੀ ਚੜ੍ਹ ਕੇ ਆ ਜਾਂਦੇ ਹਨ। ਆਗਿਆ ਬਖਸ਼ੋ, ਸ਼ਸਤਰ ਧਾਰਨ ਕਰੀਏ। ਤਦ ਗੁਰੂ ਜੀ ਨੇ ਕਿਹਾ, ਉਤਾਵਲੇ ਨਾ ਹੋਵੋ, ਅਸਾਂ ਜੋ ਸ਼ਸਤਰ ਪਕੜਨੇ ਹੈ ਉਹ ਹਰਗੋਬਿੰਦ ਦੇ ਰੂਪ ਵਿੱਚ ਪਕੜਨੇ ਹੈ। ਅਸਾਂ ਆਪਣੇ ਸ਼ਸਤਰਾਂ ਨਾਲ ਮੀਰਾਂ ਦੀ ਮੀਰੀ ਖਿੱਚ ਲੈਣੀ ਹੈ ਤੇ ਪੀਰਾਂ ਦੀ ਪੀਰੀ। ਗੁਰੂ ਅਰਜਨ ਦੇਵ ਜੀ ਜਦੋਂ ਲਾਹੌਰ ਵੱਲ ਅੰਤਮ ਧਿਆਨ ਕਰਨ ਲੱਗੇ ਤਾਂ ਉਹਨਾਂ ਸ਼੍ਰੀ ਹਰਗੋਬਿੰਦ ਸਾਹਿਬ ਦੀ ਬਾਂਹ ਪਕੜ ਕੇ ਆਦੇਸ਼ ਕੀਤਾ, ਹੁਣ ਕਰੜੇ ਸਮੇਂ ਆ ਰਹੇ ਹਨ, ਤੁਸਾਂ ਸ਼ਸਤਰਧਾਰੀ ਹੋ ਕੇ ਉਦੋਂ ਤੱਕ ਲੜੀ ਜਾਣਾ ਜਦ ਤੱਕ ਜ਼ੁਲਮ ਦਾ ਰਾਜ ਨਹੀਂ ਮੁੱਕ ਜਾਂਦਾ। ਫਿਰ ਸਿੱਖਾਂ ਦੀ ਆਤਮਾ ਵਿੱਚ ਫੌਲਾਦ ਜਗਾਉਣ ਹਿੱਤ ਆਪ ਸ਼ਹੀਦੀ ਪ੍ਰਾਪਤ ਕਰ ਗਏ। ਇਉਂ ਗੁਰੂ ਹਰਗੋਬਿੰਦ ਸਾਹਿਬ ਵੇਲੇ ਰੂਹ ਦਾ ਫੌਲਾਦ ਗਾਤਰੇ ਦੀ ਤੇਗ ਬਣ ਕੇ ਪ੍ਰਗਟ ਹੋਇਆ। ਮਰਹੱਟਿਆਂ ਨੇ ਗੁਰੂ ਸਮਰਥ ਰਾਮਦਾਸ ਸੋਲਾਂ ਸੌ ਨੌ ਤੋਂ ਲੈ ਕੇ ਸੋਲਾਂ ਸੌ ਇਕਿਆਸੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਲਾਕਾਤ ਸ਼੍ਰੀ ਨਗਰ ਗੜਵਾਲ ਵਿੱਚ ਹੋਈ। ਇਸ ਮੁਲਾਕਾਤ ਦੀ ਗਵਾਹੀ ਹਨੂਮੰਤ ਸਵਾਮੀ ਦੀ ਸਤਾਰਾਂ ਸੌ ਤ੍ਰਿਆਨਵੇਂ ਵਿੱਚ ਲਿਖੀ ਮਰਾਠੀ ਪੁਸਤਕ ਬਖਰ ਰਾਮਦਾਸ ਸਵਾਮੀ ਤੋਂ ਵੀ ਮਿਲਦੀ ਹੈ ਤੇ ਪੰਜਾਹ ਸਾਖੀਆਂ ਤੋਂ ਵੀ। ਸਤਿਗੁਰਾਂ ਦਾ ਸ਼ਾਹੀ ਜਲਾਲ ਵੇਖ ਕੇ ਉਹ ਕਹਿਣ ਲੱਗਾ, मैंने तो सुना था गुरु नानक एक त्यागी साधु थे, आप गृहस्थी हैं, आप शस्त्रधारी भी हैं, आप कैसे फकीर हैं? ਗੁਰੂ ਹਰਗੋਬਿੰਦ ਸਾਹਿਬ ਨੇ ਉੱਤਰ ਦਿੱਤਾ, ਗੁਰੂ ਨਾਨਕ ਨੇ ਮਾਇਆ ਤਿਆਗੀ ਥੀ, ਦੁਨੀਆ ਨਹੀਂ ਤਿਆਗੀ। ਜ਼ਾਹਿਰ ਅਮੀਰੀ ਬਾਤਨ ਫਕੀਰੀ, ਸ਼ਸਤਰ ਗਰੀਬ ਕੀ ਰੱਖਿਆ, ਜਰਵਾਨੇ ਕੀ ਭਖਿਆ। ਤਦ ਸਮਰਥ ਰਾਮਦਾਸ ਨੇ ਕਿਹਾ, ਇਹ ਬਾਤ ਹਮਾਰੇ ਮਨ ਭਾਵਤੀ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਬਹਾਦਰ ਸ਼ਾਹ ਨੇ ਖਿਲਅਤ ਪੇਸ਼ ਕੀਤੀ ਤਾਂ ਫਰਮਾਇਸ਼ ਕੀਤੀ, ਕੋਈ ਕਰਾਮਾਤ ਦਿਖਾਓ। ਮਹਾਰਾਜ ਨੇ ਗਾਤਰੇ ਵਿੱਚੋਂ ਕਿਰਪਾਨ ਧੂਹ ਕੇ ਆਖਿਆ, ਇਹੀ ਅਸਲ ਕਰਾਮਾਤ ਹੈ, ਇਸੇ ਦੀ ਸਹਾਇਤਾ ਨਾਲ ਮੈਂ ਤੈਨੂੰ ਰਾਜ ਲੈ ਕੇ ਦਿੱਤਾ। ਚਾਹਾਂ ਤਾਂ ਇਸੇ ਨਾਲ ਤੇਰਾ ਸਿਰ ਲਾਹ ਕੇ ਤੇਰੇ ਤਖਤ ਤੇ ਬੈਠ ਸਕਦਾ ਹਾਂ, ਪਰ ਮੇਰੀ ਕਿਰਪਾਨ ਤੇ ਤੇਰੀ ਤਲਵਾਰ ਵਿੱਚ ਅੰਤਰ ਹੈ। ਤੇਰੀ ਤਲਵਾਰ ਦੇ ਪਿੱਛੇ ਕ੍ਰੋਧ ਵਰਤਦਾ ਹੈ ਤੇ ਮੇਰੀ ਪਿੱਛੇ ਕਰੁਣਾ। ਤੇਰੀ ਨਾਲ ਮੌਤ ਹੀ ਮਿਲਦੀ ਹੈ ਤੇ ਮੇਰੀ ਨਾਲ ਜੀਵਨ ਦਾਨ ਵੀ ਦੇ ਸਕਦੀ ਹੈ। ਤੇਰੀ ਇੱਜ਼ਤ ਲੁੱਟਦੀ ਹੈ ਤੇ ਮੇਰੀ ਤਲਵਾਰ ਇੱਜ਼ਤ ਦੀ ਰੱਖਿਆ ਕਰਦੀ ਹੈ। ਐਸੇ ਤੇਗ ਹੀ ਪਰਮਾਤਮਾ ਦੀ ਦੈਵੀ ਸ਼ਕਤੀ ਦੀ ਸੂਚਕ ਹੈ। ਕਿਰਪਾਨ ਕਿਉਂਕਿ ਸ਼ਕਤੀ ਦਾ ਸ਼ਸਤਰ ਹੈ, ਇਸ ਲਈ ਸੁਭਾਵਕ ਹੀ ਇਹ ਮੀਰੀ ਦਾ ਚਿੰਨ੍ਹ ਹੈ, ਪਰ ਸਿੱਖੀ ਵਿੱਚ ਇਹ ਪੀਰੀ ਦਾ ਵੀ ਚਿੰਨ੍ਹ ਹੈ। ਅਸਲ ਵਿੱਚ ਸਤਿਗੁਰਾਂ ਨੇ ਅਕਾਲ ਪੁਰਖ ਨੂੰ ਵੀ ਖੜਗਧਾਰੀ ਹੀ ਮੰਨਿਆ ਹੈ। ਸ਼੍ਰੀ ਅਸਿਕੇਤ ਜਗਤ ਕੇ ਈਸਾ। ਅਸੀਂ ਤਲਵਾਰ, ਕੇਤ ਧੁਜਾ, ਅਸਿਕੇਤ ਤਲਵਾਰ ਹੈ ਜਿਸ ਦੀ ਧੁਜਾ ਵਿੱਚ। ਅਸਿਕੇਤ ਦਾ ਅਰਥ ਹੈ ਤਲਵਾਰ ਹੈ ਜਿਸ ਦੀ ਧੁਜਾ ਵਿੱਚ। ਗੁਰੂ ਗੋਬਿੰਦ ਸਿੰਘ ਜੀ ਅਨੁਸਾਰ ਖੰਡਾ, ਖੜਗ ਆਦਿ ਅਕਾਲ ਪੁਰਖ ਦੀ ਸਿਰਜਣਾਤਮਕ ਸੱਤਾ ਦੇ ਪ੍ਰਤੀਕ ਹਨ। ਖੰਡਾ ਪ੍ਰਿਥਮਹਿ ਸਾਜ ਕੈ ਜਿਨ ਸਭ ਸੰਸਾਰ ਉਪਾਇਆ। ਚੰਡੀ ਦੀ ਵਾਰ ਦੇ ਵਾਕ ਹਨ। ਇਉਂ ਜਾਪਦਾ ਹੈ ਸਤਿਗੁਰਾਂ ਨੂੰ ਨਿਰਗੁਣ ਨਿਰੰਕਾਰ ਜਦ ਕਰਤਾ ਪੁਰਖ ਦੇ ਸਰਗੁਣ ਸਰੂਪ ਵਿੱਚ ਦਿਸਦਾ ਹੈ ਤਾਂ ਉਹ ਉਹਨਾਂ ਨੂੰ ਖੜਗਧਾਰੀ ਹੋ ਕੇ ਦਿਸਦਾ ਹੈ।
ਨਿਰੰਕਾਰ ਨਿਤੈ ਨਿਰੂਪ ਨਿਰਬਾਨ, ਕਲ ਕਾਰਿਆ ਨਮੋ ਖੜਗ ਪਾਨ। ਉਹ ਸ਼ਸਤਰ ਪਾਣੀ ਵੀ ਹੈ, ਅਸਤਰ ਮਾਣੇ ਵੀ। ਇਉਂ ਖੜਗ ਅਥਵਾ ਤੇਗ ਮੀਰੀ ਦਾ ਪੀਰੀ ਦਾ ਵੀ ਚਿੰਨ੍ਹ ਵੀ ਹੋ ਗਿਆ ਹੈ। ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਦਾ ਐਪਰ ਵੱਖੋ ਵੱਖਰਾ ਮਹੱਤਵ ਹੈ। ਹਰਗੋਬਿੰਦਪੁਰ ਦੀ ਲੜਾਈ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾਨ ਟੁੱਟ ਗਈ। ਬਾਬਾ ਬੁੱਢਾ ਜੀ ਨੇ ਸੁਝਾਅ ਦਿੱਤਾ, ਮਹਾਰਾਜ, ਦੂਸਰੀ ਪੀਰੀ ਦੀ ਕੱਢ ਲਓ। ਸਤਿਗੁਰਾਂ ਅੱਗੇ ਸਿਰ ਹਿਲਾ ਦਿੱਤਾ। ਮੀਰੀ ਦੀ ਕਿਰਪਾਨ ਤਾਂ ਦੁਸ਼ਟਾਂ ਦਾ ਸੰਘਾਰ ਕਰਦੀ ਹੈ, ਪਰ ਪੀਰੀ ਦੀ ਉਦੋਂ ਵੀ ਗਾਤਰੇ ਵਿੱਚ ਹੀ ਰਹਿੰਦੀ ਹੈ। ਮੀਰੀ ਦੀ ਖੜਗ ਵੀ ਉਧਾਰ ਹਿੱਤ ਨਿਕਲਦੀ ਹੈ, ਸੰਘਾਰ ਵੀ ਉਧਾਰ ਹਿੱਤ ਕਰਦੀ ਹੈ। ਪੀਰੀ ਦੀ ਖੜਗ ਨੈਤਿਕ ਨਿਯੰਤਰਣ ਦੀ ਖੜਗ ਹੈ। ਉਹ ਅੰਦਰ ਦੇ ਦੁਸ਼ਮਣ ਹੰਕਾਰ ਦੇ ਸੰਘਾਰ ਦੇ ਸੰਕੇਤਕ ਹੈ। ਖਾਲਸੇ ਦੀ ਤੇਗ ਦਾ ਮੀਰੀ ਪੀਰੀ ਦਾ ਦੋਹਰਾ ਬਿਰਦ ਹੈ। ਜਿਨ੍ਹਾਂ ਇਸ ਬਿਰਦ ਦੀ ਪਾਲਣਾ ਕੀਤੀ, ਉਹ ਸਾਹਸ ਦਾ ਧਰਮ ਜੀਵਿਆ, ਵੀਰਤਾ ਨਾਲ ਅਕਾਲ ਦੀ ਪੂਜਾ ਕੀਤੀ। ਕੁਰਬਾਨੀ ਬੜੀ ਵੱਡੀ ਵੀਰਤਾ ਹੈ, ਪਰ ਜਦ ਜ਼ਿੰਦਗੀ ਮੌਤ ਨਾਲੋਂ ਵੀ ਵੱਧ ਭਿਆਨਕ ਹੋ ਜਾਵੇ, ਤਦ ਆਤਮਾ ਫੁਲਾਦ ਉਗਾ ਕੇ ਜਿਉਣਾ ਸਿਰ ਦੇਣੇ ਨਾਲੋਂ ਵਡੇਰੀ ਬਹਾਦਰੀ ਦੀ ਮੰਗ ਕਰਦਾ ਹੈ। ਜਦ ਜ਼ੁਲਮ ਦੀ ਤੇਗ ਗਾਤਰੇ ਵਿੱਚੋਂ ਨਿਕਲ ਕੇ ਚਾਂਭਲੀ ਫਿਰਦੀ ਹੋਵੇ, ਤਾਂ ਧਰਮ ਦੀ ਤੇਗ ਹੀ ਗਾਤਰੇ ਵਿੱਚੋਂ ਨਿਕਲ ਕੇ ਜ਼ੁਲਮ ਦੀ ਤੇਗ ਨੂੰ ਵਾਪਸ ਗਾਤਰੇ ਵਿੱਚ ਚਲੇ ਜਾਣ ਲਈ ਮਜਬੂਰ ਕਰ ਸਕਦੀ ਹੈ। ਧਰਮ ਦੀ ਤੇਗ ਉਹੀ ਉਠਾ ਸਕਦਾ ਹੈ ਜੋ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਸਿੱਖ ਸ਼ਬਦਾਵਲੀ ਵਿੱਚ ਤੇਗ ਨੂੰ ਕਿਰਪਾਨ, ਕਿਰਪਾ ਪਲੱਸ ਆਨ ਆਖਿਆ ਹੈ। ਇਹ ਜਾਂ ਕਿਰਪਾ ਵਿੱਚ ਉੱਠਦੀ ਹੈ ਤੇ ਜਾਂ ਆਣ ਦੀ ਰਾਖੀ ਲਈ। ਜਿਨ੍ਹਾਂ ਜਿਨ੍ਹਾਂ ਸੂਰਬੀਰਾਂ ਨੇ ਧਰਮ ਦੀ ਰਾਖੀ ਲਈ, ਦੀਨਾਂ ਦੀ ਪ੍ਰਤੀਪਾਲਣਾ ਖਾਤਰ, ਅਨਿਆਂ ਦੂਰ ਕਰਨ ਹਿੱਤ ਜਾਂ ਮਜ਼ਲੂਮਾਂ ਦੀ ਸਹਾਇਤਾ ਲਈ ਤੇਗ ਵਾਹੀ, ਉਹਨਾਂ ਨੂੰ ਅਸੀਂ ਨਿਤ ਅਰਦਾਸ ਵਿੱਚ ਸਿਮਰਦੇ ਹਾਂ। ਇਉਂ ਨਾ ਕੇਵਲ ਅਸੀਂ ਆਪਣਾ ਈਮਾਨ ਹੀ ਤਾਜ਼ਾ ਕਰਦੇ ਹਾਂ, ਇਹਨਾਂ ਸੂਰਬੀਰਾਂ ਦੀ ਸਿਮਰਤੀ ਪਾਸੋਂ ਨਿਡਰਤਾ ਤੇ ਉਦਾਰਤਾ ਭਰੀ ਸੂਰਮਗਤੀ ਦੀ ਪ੍ਰੇਰਨਾ ਵੀ ਪ੍ਰਾਪਤ ਕਰਦੇ ਹਾਂ। ਤਾਂ ਇਹ ਸੀ ਅਰਦਾਸ ਵਿੱਚ ਤੇਗ ਵਾਹੀ ਦੇ ਅਰਥ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਦੀ ਅਰਦਾਸ ਦਾ ਅਰਥ ਸਮਝਣ ਲਈ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵਿੱਚ ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਲਿਖਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।